ਚੜਦੀ ਕਲਾ ਪੰਜਾਬ نیوز ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ ਬਾਲ ਵਿਆਹ ਰੋਕਣ ਲਈ ਜਾਗਰੂਕਤਾ ਪੈਦਾ ਕਰਨ ਲਈ ਦਫਤਰ ਸਿਵਲ ਸਰਜਨ ਗੁਰਦਾਸਪੁਰ ਵਿਖੇ ਸਹੁੰ ਚੁੱਕ ਸਮਾਗਮ ਕੀਤਾ ਗਿਆ ਸਿਵਲ ਸਰਜਨ ਡਾਕਟਰ ਭਾਰਤ ਪੋਸ਼ਨ ਦੀ ਮੌਜੂਦਗੀ ਵਿੱਚ ਨਰਸਿੰਗ ਸਟੂਡੈਂਟ ਨੂੰ ਬਾਲ ਵਿਆਹ ਰੋਕਣ ਸੰਬੰਧੀ ਸਹੁੰ ਚੁਕਾਈ ਗਈ ਇਸ ਮੌਕੇ ਸਿਵਲ ਸਰਜਨ ਡਾਕਟਰ ਭਾਰਤ ਪੋਸ਼ਨ ਨੇ ਕਿਹਾ ਕਿ ਬਾਲ ਵਿਆਹ ਕਾਨੂੰਨੀ ਅਪਰਾਧ ਹੈ ਸਰਕਾਰ ਵੱਲੋਂ ਬਾਲਗ ਹੋਣ ਦੀ ਉਮਰ 18 ਸਾਲ ਤੈਅ ਕੀਤੀ ਗਈ ਹੈ ਅਕਾੜਾ ਸਾਲ ਦੀ ਉਮਰ ਤੱਕ ਸਰੀਰ ਦਾ ਵਿਕਾਸ ਹੋ ਜਾਂਦਾ ਹੈ ਤੇ ਪ੍ਰਜਨਨ ਦੀ ਕਸ਼ਮਤਾ ਵੀ ਪੈਦਾ ਹੋ ਚੁੱਕੀ ਹੁੰਦੀ ਹੈ। ਸਿਹਤਮੰਦ ਪੀੜੀ ਲਈ ਜ਼ਰੂਰੀ ਹੈ ਕਿ ਜੋਗ ਜੋੜੇ ਪੂਰਨ ਵਿਕਸਤ ਅਤੇ ਸਿਹਤਮੰਦ ਹੋਣ। ਉਨ੍ਹਾਂ ਕਿਹਾ ਕਿ ਬਾਲ ਵਿਆਹ ਬਹੁਤ ਸਾਰੀਆਂ ਸਿਹਤ ਸਮੱਸਿਆਵਾਂ ਦਾ ਵੀ ਕਾਰਨ ਬਣਦਾ ਹੈ ਤੇ ਛੋਟੀ ਉਮਰ ਵਿੱਚ ਬੱਚੇ ਨੂੰ ਜਨਮ ਦੇਣਾ ਵੀ ਜੱਚਾ ਬੱਚਾ ਦੋਨਾਂ ਲਈ ਖਤਰਨਾਕ ਸਾਬਤ ਹੋ ਸਕਦਾ ਹੈ। ਜਿੱਥੇ ਵੀ ਬਾਲ ਵਿਆਹ ਬਾਰੇ ਪਤਾ ਚੱਲੇ ਉਸ ਸੰਬੰਦੀ ਪ੍ਰਸ਼ਾਸਨ ਨੂੰ ਤੁਰੰਤ ਸੂਚਨਾ ਦਿੱਤੀ ਜਾਵੇ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ ਸਿਵਲ ਸਰਜਨ ਆਫਿਸ ਦੇ ਵਿੱਚ ਇਹ ਪ੍ਰੋਗਰਾਮ ਜਿਹੜਾ ਅਸੀਂ ਕਰਵਾਇਆ ਗਿਆ ਉਹਦੇ ਵਿੱਚ ਬਹੁਤ ਸਾਰੇ ਬੱਚਿਆਂ ਨੂੰ ਨਰਸਿੰਗ ਸਟੂਡੈਂਟਸ ਨੂੰ ਤੇ ਹੋਰ ਲੋਕਾਂ ਨੂੰ ਵੀ ਇਸ ਬਾਰੇ ਵਿੱਚ ਜਾਣਕਾਰੀ ਦਿੱਤੀ ਗਈ। ਆਲ ਵਿਵਾਹ ਜਿਹੜਾ ਵਾ ਇਹਦੀ ਸਭ ਤੋਂ ਵੱਡੀ ਪ੍ਰੋਬਲਮ ਇਹ ਹੈ ਵੀ ਜੇ ਬੱਚਿਆਂ ਦੀ ਏਜ ਜਲਦੀ ਮੈਰਿਜ ਹੋ ਜਾਂਦੀ ਹੈ। ਇਸ ਬਾਰੇ ਵਿੱਚ ਬਹੁਤ ਸਾਰੀਆਂ ਸਾਡੀ ਸਿਹਤ ਦੇ ਨਾਲ ਸੰਬੰਧ ਜਿਹੜੀਆਂ ਸਮੱਸਿਆਵਾਂ ਵੀ ਜਿਹੜੀਆਂ ਆ ਜਾਂਦੀਆਂ। ਔਰ ਸਾਰੇ ਜੇ ਬੱਚੇ ਦੀ ਮੰਨ ਲਓ ਬਰਥ ਜਲਦੀ ਹੋ ਜਾਂਦੀ ਉਹਦੇ ਡੈਥ ਹੋਣ ਦੇ ਚਾਂਸਸ ਵਾਜ ਜਾਂਦੇ ਆ ਬਦਲ ਦੇ ਡੈਥ ਹੋਣ ਦੇ ਚਾਂਸਸ ਵਾਜ ਜਾਂਦੇ ਆ ਅਤੇ ਹੋਰ ਵੱਖਰੇ ਵੱਖਰੇ ਟਾਈਪਸ ਦੀ ਬਹੁਤ ਸਾਰੀਆਂ ਬਿਮਾਰੀਆਂ ਔਰ ਦਿਮਾਗੀ ਪਰੇਸ਼ਾਨੀਆਂ ਜਿਹੜੀਆਂ ਐ ਸਾਈਕੀਆਟਰੀ ਦੀਆਂ ਮਨਟਲ ਰਿਲੇਟਡ ਜਿਹੜੀਆਂ ਉਹ ਵੀ ਜਿਹੜੀਆਂ ਜ਼ਿਆਦਾ ਸ਼ੁਰੂ ਹੋ ਜਾਂਦੀਆਂ ਔਰ ਬਾਲ ਵਿਵਾਦ ਦੇ ਸੰਬੰਧ ਵਿੱਚ ਇੱਕ ਇਹ ਕਹਿੰਦਾ ਵੀ ਬਾਲ ਵਿਵਾਦ ਜਿਹੜਾ ਇੱਕ ਬੜਾ ਵੱਡਾ ਜੁਰਮ ਹੈ ਜੇਕਰ ਇਸ ਸੰਬੰਧ ਵਿੱਚ ਕੋਈ ਵੀ ਇਹ ਕੰਮ ਕਰਦਾ ਤੇ ਉਹਦੇ ਵਾਸਤੇ ਉਹ ਜ਼ਿੰਮੇਵਾਰ ਦੇ ਨਾਲ ਉਹਦੇ ਪਰਿਵਾਰ ਦੇ ਉਹਦੇ ਰਿਸ਼ਤੇਦਾਰ ਔਰ ਉਹਦੇ ਜਿਹੜੇ ਹੋਰ ਵੀ ਸਾਰੇ ਇਹਦੇ ਵਿੱਚ ਜਿੰਮੇਵਾਰ ਹੋ ਜਾਂਦੇ ਆ ਔਰ ਸਰਕਾਰ ਵੱਲੋਂ ਇਹਦੇ ਸੰਬੰਧ ਵਿੱਚ ਕੜੀਆਂ ਸਜਾਵਾਂ ਦਾ ਪ੍ਰਾਪਤ ਹੁੰਦਾ ਸੋ ਆਪਣੀ ਚੰਗੀ ਜਿਹੜੀ ਮਤਲਬ ਆਪਣੀ ਬੱਚਿਆਂ ਦੀ ਜਿਹੜੀ ਸਿਹਤ ਜਿਹੜੀ ਆ ਉਹ ਠੀਕ ਹੋਣੀ ਚਾਹੀਦੀ ਇਸ ਲਈ ਬੀ ਪ੍ਰੋਡਕਟਿਵ ਜਦੋਂ ਮਤਲਬ ਆਪਣੀ ਏਜ ਪੂਰੀ ਕਰ ਲੈ ਉਹ ਸਮੇਂ ਇਹਨਾਂ ਦੀ ਮੈਰਿਜ ਕਰਨੀ ਜਿਹੜੀ ਹੈ ਉਹ ਜ਼ਰੂਰੀ ਹੈ ਤਾਂ ਕਿ ਉਹ ਆਪਣੀ ਇੱਕ ਚੰਗੀ ਤੰਦਰੁਸਤ ਜਿਹੜੀ ਜ਼ਿੰਦਗੀ ਜੀ ਸਕਣ ਅਤੇ ਇਸ ਜਿਹੜੀ ਸਾਡੇ ਪਾਰ ਸਰਕਾਰ ਵੱਲੋਂ ਜਿਹੜਾ ਬਾਲਵਾ ਜਿਹੜਾ ਜਿਹੜਾ ਰੋਕਿਆ ਗਿਆ ਹੈ ਔਰ ਜੋ ਇਸ ਸੰਬੰਧ ਕਾਨੂੰਨ ਬਣਾਏ ਗਏ ਇਹਦੇ ਸੰਬੰਧ ਚ ਚੰਗੀ ਤਰ੍ਹਾਂ ਪਾਲਣਾ ਕੀਤੀ ਜਾਏ ਔਰ ਜਿਹੜੀ ਮੇਰੀ ਸਾਰਿਆਂ ਨੂੰ ਇਹੋ ਹੀ ਬੇਨਤੀ ਹੈ ਕਿ ਇਸ ਬਾਲ ਵਿਵਾਹ ਸਬੰਧ ਵਿੱਚ ਇਸ ਨੂੰ ਪਰਰੋਟ ਨਾ ਕੀਤਾ ਜਾਏ ਔਰ ਸਾਰਿਆਂ ਨੂੰ ਇਹ ਜਾਣਕਾਰੀ ਦਿੱਤੀ ਜਾਵੇ ਕਿ ਇਹ ਬਾਲ ਵਿਆਹ ਜਿਹੜਾ ਹੈ ਇਹ ਇੱਕ ਬੜੀ ਬਹੁਤ ਹੀ ਨਾਮਰਦ ਬਿਮਾਰੀ ਹੈ ਔਰ ਇਹਦੇ ਨਾਲ ਜੇ ਕੋਈ ਇਸ ਕੰਮ ਚ ਆਂਦਾ ਤਾਂ ਉਹਦੇ ਵਾਸਤੇ ਬਹੁਤ ਸਾਰੀਆਂ ਜਿਆਦਾ ਸਜ਼ਾ ਵੀ ਹੋ ਸਕਦੀ ਹੈ ਔਰ ਜਿਹੜਾ ਵੀ ਕੋਈ ਪ੍ਰੋਬਲਮ ਆਉਂਦੀ ਹੈ ਕਿਸੇ ਨੂੰ ਆ ਜੇ ਕਿਸੇ ਇਸ ਵਾਂਚ ਵੀ ਕੋਈ ਫੜਿਆ ਗਿਆ ਤੇ ਉਹਦੇ ਲਈ ਵੀ ਸ਼ਿਕਾਇਤ ਜਿਹੜੀ ਹੈ ਲੋਕਾਂ ਨੂੰ ਜਿਹੜੀ ਆਪਣੀ ਨੀਰੈਸਟ ਜਿਹੜੇ ਕੋਈ ਆਫੀਸਰਸ ਨੇ ਨੀਰੈਸਟ ਐਸਡੀਐਮ ਆਫਿਸ ਨੇ ਡੀਸੀ ਆਫਿਸ ਨੇ ਹੋਰ ਜਿਹੜੇ ਸਾਡੇ ਸੀਡੀਪੀ ਆਫਿਸਿਸ ਨੇ ਉੱਥੇ ਆਪਣੀ ਜਿਹੜੀ ਸ਼ਿਕਾਇਤ ਦਰਜ ਕਰਾਉਣੀ ਚਾਹੀਦੀ ਹੈ ਧੰਨਵਾਦ